ਮੇਰੇ ਨਾਨਕੇ ਪੰਡਤ ਤਾਂ ਬਾਹਲੇ ਤਗੜੇ ਵੀ ਉਹਨਾਂ ਨੇ ਯਾਰ ਹੱਥ ਵੀ ਨਹੀਂ ਲਾਇਆ ਕਿਸੇ ਚੀਜ਼ ਨੂੰ, ਜੇ ਮੀਟ ਨੂੰ ਹੱਥ ਉੱਥ ਵੀ ਲੱਗ ਜੇ ਉਹ ਭਾਵੇਂ ਤਾਂ ਹੱਥ ਹੀ ਮਾਂਜੀ ਜਾਂਦੇ ਆ।
ਹੂੰ।
ਤੇ ਭਰਾ ਮੈਨੂੰ ਕੀ ਪਤਾ ਸੀ, ਮੈਂ ਆਪਦੇ ਨਾਨਕੇ ਜਾ ਵੜਾ, ਉੱਥੇ ਬੱਕਰੀਆਂ ਨਾਲ ਚਾਹ ਬਣਾਈ ਜਾਵੇ, ਬੱਕਰੀ ਕੋਲੇ ਚੋ ਕੇ ਉਹ ਡੱਕੇ ਨਾਲ ਉੱਤੋਂ ਲਾਈ ਜਾਵੇ, ਉਹ ਪਤੀਲੀ ਚੋਂ ਚਾਹ ਬਣਾਈ ਬੈਠਾ ਬਾਈ, ਉਹ ਫੈਂਟੇ ਵਰਗੀ ਫੈਂਟਾ ਸੋਡਾ ਨਹੀਂ ਹੁੰਦਾ ਸੰਤਰੀ। ਮੈਂ ਕਿਹਾ ਵੀ ਮੈਂ ਤਾਂ ਇਹ ਤੋਂ ਪੀਊਂ। ਮੈਨੂੰ ਸਾਡੇ ਘਰ ਦੇ ਕਹਿਣ ਤੈਨੂੰ ਨਾਨਕੇ ਨਹੀਂ ਵੜਨ ਦੇਣਾ। ਮੈਂ ਕਿਹਾ ਵੀ ਨਾਨਕੇ ਵੜਨ ਦੇਣ ਚਾਹੇ ਨਾ ਦੇਣ, ਮੈਨੂੰ ਮੇਰੇ ਖਿਆਲ ਨੂੰ ਆਇਆ ਉੱਥੇ ਬਈ। ਉਹ ਕਹਿੰਦੇ ਵੀ ਤੂੰ ਇੱਥੇ ਨਹਾ ਫੇਰ ਅੰਦਰ ਵੜੀ ਸਾਡੇ ਘਰੇ। ਮੈਂ ਕਿਹਾ ਵੀ ਗਾਂਹ ਨੂੰ ਨਹੀਂ ਮੈਂ ਆਉਂਦਾ ਐਤਕੀ ਤਾਂ ਭਲਾ ਦੋ ਵਾਰੀ ਨਹਾਉਣ ਨੂੰ ਕਹਦੇ। ਤੇ ਮੈਨੂੰ ਆਂਹਦੇ ਤੂੰ ਉਹਦੇ ਨਾਲ ਚਾਹ ਪੀਣਾ, ਤੇ ਮੈਂ ਕਿਹਾ ਅਸੀਂ ਤਾਂ ਪੀਂਦੇ ਉਹਨਾਂ ਨਾਲ ਹੈ।
ਸਹੀ ਗੱਲ ਹੈ।
ਸਾਡੇ ਤਾਂ ਮੈਂ ਕਿਹਾ ਸਾਡੀ ਡਿਊਟੀ ਅੱਡੇ ਤੇ, ਉੱਥੇ ਵੀ ਬੱਕਰੀਆਂ ਟੱਕਰਦੇ ਆ, ਪੰਪ ਤੇ ਵੀ ਬੱਕਰੀਆਂ ਵਾਲੇ, ਸਾਡੀ ਤਾਂ ਯਾਰੀ ਇਹਨਾਂ ਨਾਲ, ਤੇ ਗਾਂਹ ਨੂੰ ਨਹੀਂ ਵੀ ਅਸੀਂ ਚਾਹ ਕਰਦੇ ਇਹਨੂੰ ਆਉਂਦੀ। ਉਹ ਕਹਿੰਦੇ ਵੀ ਨਹਾ, ਮੈਨੂੰ ਆਂਹਦੇ ਫਿਰ ਕੀ ਹੋ ਜੂ? ਮੈਂ ਕਿਹਾ ਫਿਰ ਉਹ ਕਹਿੰਦੇ ਹਾਂ। ਮੈਂ ਕਿਹਾ ਨਹੀਂ ਫਿਰ ਆਪਾਂ ਨਹੀਂ ਗਾਂਹ ਨੂੰ ਆਉਂਦੇ।
ਹੂੰ।
ਫਿਰ ਆਈ ਮੈਂ ਉਹਦੇ ਨਾਨਕੀ ਉਤਰਿਆ। ਗੱਲ ਮੈਨੂੰ ਥੋੜ੍ਹੇ ਤੁਹਾਨੂੰ ਦੱਸਿਆ ਸੀ, ਪਹਿਲਾਂ ਤੋਂ ਵੱਧ ਆਉਂਦੀ ਹੈ।
ਹਾਂ।
ਤੇ ਬੁੜੇ ਬੈਠੇ ਪੁਰਾਣੇ, ਉਹ ਦੋ ਗੱਲਾਂ ਮੈਨੂੰ ਪੁੱਛਦੇ ਹੁੰਦੇ ਸੀ ਵੀ ਬਾਈ ਜੈਤੋ ਵਾਲਾ ਤਾਰੀ ਠੀਕ ਹੈ?
ਹਾਂ।
ਉਹ ਗਾਣੇ ਗੁਣੇ 'ਚ ਨਾ ਆਉਂਦਾ ਹੁੰਦਾ, ਸਪੀਕਰ ਵੱਜਦੇ ਸੀ ਉਦੋਂ ਬਹੁਤ।
ਹਾਂ।
ਤੇ ਇੱਕ ਮੈਨੂੰ ਪੁੱਛਦੇ ਤੁਹਾਡੇ ਪਿੰਡ ਉਹ ਆਪਣੇ ਮਸ਼ਹੂਰ ਨਹੀਂ ਸੀ ਜੈਤੋ ਦੀ ਮਸ਼ਹੂਰ ਮੰਡੀ ਦੇ ਪੰਜੀ ਇੱਕ ਤੇ ਤੀਵੀਆਂ 16, ਮੈਨੂੰ ਆ ਤੁਹਾਡੇ ਮੰਡੀ ਲੱਗਦੀ ਆ?
ਅੱਛਾ।
ਤੇ ਮੈਂ ਕਿਹਾ ਹਾਂ ਮੰਡੀ ਤਾਂ ਸਾਡੇ ਪਿੰਡ ਤੇ ਜਾਂਦੀਆਂ ਤੁਹਾਡੇ ਪਿੰਡਾਂ ਦੀਆਂ। ਉਹਨੇ ਮੇਰੇ ਜੁੱਤੀ ਮਾਰੀ, ਮੈਂ ਹਾਲੇ ਪਹਿਲੇ ਉਤਰੇ ਹੀ ਸੀ। ਉਹਨੇ ਐਂ ਭੈਣਾ ਜਾਂਦੀਆਂ 16 ਦੇ ਮੂੰਹ ਦੇਖੇ ਕੁੜੀ ਆ, ਐਡਾ ਕੀ ਨਹੀਂ ਸ਼ੋਰ ਮਾਣ। ਮੈਂ ਕਿਹਾ ਹੈ ਤਾਂ ਮੰਡੀ ਤਾਂ ਸਾਡੇ ਲੱਗਦੀ ਆ ਪੱਕੀ, ਪਸ਼ੂਆਂ ਦੀ ਵੀ ਲੱਗਦੀ ਆ 18 ਫੱਗਣ ਨੂੰ, ਤੇ ਪਰ ਜਾਂਦੀਆਂ ਤੁਹਾਡੇ ਪਿੰਡਾਂ ਦੀਆਂ ਹੀ ਆ।
ਹਾਂ।
ਉਹਨੇ ਜੁੱਤੀ ਚਲਾ ਦੀ ਮੇਰੇ ਮਗਰ, ਨਾਨਾ ਲੱਗਦਾ ਸੀ ਮੇਰਾ। ਉਹ ਮੈਨੂੰ ਆਂਹਦੇ ਵੀ ਇਹਨੂੰ ਨਾ ਲਿਆਇਆ ਕਰੋ ਇੱਥੇ ਯਾਰ, ਬਹੁਤ ਕੁੱਤਾ ਬੰਦਾ ਹੈ। ਮੈਂ ਟੀਚਰ ਘਰ ਜਾਂਦਾ ਸੀ ਉਹਨਾਂ ਨੂੰ, ਉਹ ਕਹਿੰਦੇ ਨਾਨਕਿਆਂ ਨੂੰ ਵੀ ਕਰੀਦਾ ਸਾਲਾ ਸਾਲੀ ਬਣਾਈ ਰੱਖਦਾ ਸਾਰਾ ਦਿਨ ਤੂੰ।
ਆਏ ਹੋਏ। ਅੱਛਾ।
ਬਹੁਤ ਬਈ ਯਾਰ ਉਦੋਂ ਹੁਣ ਤੱਕ ਕਿਤੇ ਜਾਣ ਨੂੰ ਜੀਅ ਨਹੀਂ ਕਰਦਾ ਗਾ।
ਜੀ ਨਹੀਂ ਕਰਦਾ।
ਉਹਨਾਂ ਦੇ ਉੱਥੇ ਪਤਾ ਕੀ ਉੱਠ ਬਾਹਲੇ ਆ ਬਾਈ, ਉੱਧਰ ਟਿੱਬੇ ਬਾਹਲੇ ਆ। ਮੈਨੂੰ ਉੱਠ ਤੇ ਚੜ੍ਹਨ ਦਾ ਚਾਅ ਸੀ ਵੀ ਮੈਂ ਉੱਠ ਗੱਡੀ ਚਲਾ ਕੇ ਵੇਖੂੰਗਾ ਉੱਥੇ।
ਅੱਛਾ।
ਹੋਰ ਉੱਥੇ ਤਾਂ ਮੈਂ ਕੀ ਲੈਣ ਜਾਣਾ, ਉੱਥੇ ਕਿਹੜਾ ਕੋਈ ਹਿੱਲ ਸਟੇਸ਼ਨ ਸੀ, ਟਿੱਬੇ ਹੈਗੇ ਆ। ਮੈਨੂੰ ਐਂ ਹੁੰਦਾ ਸੀ ਉੱਠ ਅੱਠ ਚਲਾਉਣ ਸਿੱਖਾਂਗੇ, ਰੱਬ ਨਾ ਕਰੇ ਜੇ ਕੋਈ ਮਾਰ ਪੈ ਗਈ, ਆਪਾਂ ਇੱਧਰ ਕੋਈ ਪੜ੍ਹੇ ਲਿਖੇ ਆਪਾਂ ਥੋੜ੍ਹੇ ਆਉਂਦੀ ਵੀ ਘੱਟ ਆਪਾਂ ਨੂੰ, ਉੱਠ ਗੱਡੀ ਲੈ ਕੇ ਉਹ ਚਲਾ ਤਾਂ ਲਵਾਂਗੇ ਕਿਸੇ ਪਾਸੇ ਨੂੰ।
ਹੂੰ।
ਉਹ ਬਾ ਉਹ ਐ ਇੱਧਰ ਸਿੱਟ ਕੇ ਐਂ ਨੂੰ ਮੁੜ ਜਾਂਦੇ, ਮੈਨੂੰ ਪਤਾ ਹੀ ਮੈਂ ਘੁਮਾ ਹੀ ਦਿੰਦਾ।
ਅੱਛਾ।
ਮੈਂ ਆਪਦੇ ਆਪ ਨੂੰ ਉੱਥੇ ਡਰਾਈਵਰ ਘੁਮਾਉਂਦਾ ਹੁੰਦਾ ਸੀ। ਉਹਨਾਂ ਨੂੰ ਐਂ ਹੁੰਦਾ ਵੀ ਚੱਲ ਲਈ ਫਿਰਨੇ ਮੇਰੇ ਸਾਲਾ ਰੇਤਾ ਰੂਤਾ ਲਿਆਊ ਆਪੇ। ਉਹ ਵੀ ਉੱਠਦਾ ਕੀ, ਇਹਦਾ ਕਿਹੜਾ ਪੈਟਰੋਲ ਤੇ ਆ, ਆਪੇ ਤੁਰਿਆ ਫਿਰੂ ਭਾਣਾ ਜੋੜ ਕੇ। ਉਹ ਹੌਲੀ ਹੌਲੀ ਕਰ ਦਿੰਦਾ ਸੀ ਤੇ ਉਹ ਖਿੱਚ ਕੇ ਤੇ ਮੈਂ ਰੇਤਾ ਸਿੱਟੀ ਜਾਂਦਾ ਸੀ ਤੇ ਉਹ ਕਿਸੇ ਕੰਡਿਆਂ ਕੁੰਡਿਆਂ ਨੂੰ ਚਿੰਬੜ ਜਾਂਦਾ ਸੀ ਉਦੋਂ ਨੂੰ।
ਉਹ ਜਬੜੇ ਦੇ।
ਉਹ ਕਿੱਕਰਾ ਕੁੱਕਰਾ ਹੋਈਆਂ ਖਾਂਦਾ ਸੀ ਉਹ।
ਉਹ ਉੱਠ ਗੱਡੀ ਚਲਾਉਣੀ ਆਉਂਦੀ ਸੀ?
ਚਲਾਉਣ ਨੂੰ ਬਾਈ ਉਹ ਕਿਹੜਾ ਪ੍ਰੈਸ਼ਰ ਤੇ ਸੀ ਜਾਂ ਉਹ ਕਲੱਚ ਵਾਲੀ, ਉਹਦੇ ਉੱਤੋਂ ਦੀ ਸਿੱਟੀਆਂ ਨੇ ਦੋ ਉਹਦੇ ਢਿੰਡੀ ਜਿਹੀ ਪਾ ਕੇ, ਜਿੱਧਰ ਨੂੰ ਐ ਖਿੱਚੇਗਾ ਉੱਧਰ ਹੀ ਮੁੜ ਆਉਂਦੀ ਆ ਉਹ। ਉਹ ਕਿਹੜਾ ਕੰਪੈਨ ਆ ਕਿਸੇ ਦੇ ਵੜ ਜੂ, ਕੱਚੇ ਰਾਹ ਸੀ, ਜੇ ਵੜ ਜੂ ਵੜ ਜਾਂਦੇ। ਮੈਂ ਕਹਿੰਦਾ ਮੇਰੇ ਮਾਮਾ ਮੈਂ ਛੱਡ ਕੇ ਭੱਜਾਂ, ਮੇਰੀ ਕਿਹੜਾ ਹੈਗੀ ਆ। ਆਪੇ ਮੇਰਾ ਮਾਮਾ ਮਿੰਨਤਾਂ ਕਰਦਾ ਫਿਰ ਮੈਂ ਤਾਂ ਆਪਦੀ ਡਰਾਈਵਰੀ ਵੇਖਣੀ ਆ, ਮੈਂ ਤਾਂ ਮੈਨੂੰ ਵਧੀਆ, ਮੈਂ ਤਾਂ ਰੇਲ ਗੱਡੀ ਤੇ ਚੜ੍ਹਾ ਆਉਂਦਾ ਭਲਾ ਗਾਂਹ ਮੁੱਲੀ ਉੱਤੋਂ ਦੀ, ਉੱਠ ਹੀ ਨਹੀਂ ਚੜ੍ਹਦਾ ਸੀ। ਆਪਾਂ ਤਾਂ ਗਲਤ ਕੰਮ ਕਰਨਾ ਸੀ, ਉਹਦਾ ਉਹ ਬੱਚ ਹੋਇਆ ਨਹੀਂ ਮੈਥੋਂ।
ਇਹ ਸ਼ਰਾਰਤੀ ਸ਼ੁਰੂ ਤੋਂ ਹੀ ਸੀ?
ਬਹਿਬਤ ਕਰਨ ਗਿਆ ਸੀ। ਹਾਂ, ਉਹ ਮੈਨੂੰ ਕਹਿੰਦੇ ਵੀ ਆਹ ਕੰਮ ਨਾ ਕਰਦੀ, ਮੈਨੂੰ ਸਿਖਾ ਕੇ ਤੋਰ।
ਅੱਛਾ।
ਨਹੀਂ ਨਹੀਂ, ਮੈਂ ਕਿਹਾ ਤੂੰ ਬੇਫਿਕਰ ਰਹੋ, ਨਿਸ਼ਚਿੰਤ ਰਹੋ, ਮੈਂ ਸਫ਼ਰ ਵਧੀਆ ਕਰੂੰਗਾ, ਸੁਹਾਨਾ ਸਫ਼ਰ, ਸੁਹਾਨਾ ਸਫ਼ਰ ਕਰੂੰਗਾ ਮੈਂ। ਉਹ ਮੈਨੂੰ ਖੇਤ ਘੱਲ ਦਿੰਦਾ ਸੀ ਤੇ ਮੈਂ ਜਾ ਵੜਦਾ ਸੀ। ਮੇਰੇ ਮਾਮੇ ਦੇ ਮੁੰਡਿਆਂ ਨੂੰ ਐਂ ਹੁੰਦਾ ਵੀ ਇਹ ਆਇਆ ਵਾ ਯਾਰ, ਵੀ ਅਸੀਂ ਤਾਂ ਇਹ ਰੋਜ਼ ਕੰਮ ਕਰਦੇ ਹੀ ਆ, ਇਹਨੂੰ ਬਾਹਲਾ ਚਾਅ।
ਸੁਹਾਨਾ। ਅੱਛਾ।
ਤੇ ਮੈਂ ਐਵੇਂ ਮਾਣਾ ਉੱਠਦੇ ਚਾਅ 'ਚ ਧੌਣ ਤੇ ਬਾਥੂ ਲੜੀ ਜਾਣਾ ਐਵੇਂ ਕਮਲਿਆਂ ਵਾਂਗੂ। ਚਰੀ ਹੁੰਦੇ ਬਾਜਰੇ ਹੁੰਦੇ ਸੀ ਉਦੋਂ, ਉੱਠ ਅੱਠ ਪਾਉਂਦੇ ਭਾਣਾ ਉੱਥੇ ਘੁਲੀ ਜਾਣਾ ਉਹਨਾਂ ਨਾਲ, ਪਿੱਤ ਹੋਏ ਨੇ ਢੂਈ ਦੇ, ਇਕੱਲੀ ਉੱਠ ਦੀ ਡਰਾਈਵਰੀ ਕਰਨ 'ਚ।
ਹੋਰ ਡਰਾਈਵਰ
ਹੋਰ ਫਿਰ ਮੈਂ ਤੁਰਦਾ ਵੀ ਜਿਵੇਂ ਰੇਲ ਗੱਡੀ ਦਾ ਡਰਾਈਵਰ ਹੁੰਦਾ ਵੀ ਭੈਣ ਮੈਨੂੰ ਕਹਿਣਾ ਬਈ ਬਹੁਤ ਬਈ ਚੱਬ ਕੱਢਦਾ। ਉਹ ਬਹੁਤ ਵੱਡੇ ਹੁੰਦੇ ਸੀ ਬਈ, ਉਹ ਮੈਨੂੰ ਪੰਪ ਦਿੰਦੇ, ਮੈਨੂੰ ਉਹ ਮੈਂ ਮੂਹਰੇ ਤੁਰਨ ਲੱਗ ਜਾਂਦਾ ਉਹਨਾਂ ਦੇ।
ਪੰਪ ਦੇ ਹੁੰਦੇ ਸੀ,
ਉਹ ਮੇਰੇ ਨਾਨਕੇ ਜਾ ਕੇ ਬਈ ਬਹੁਤ ਕੰਮ ਕੱਢਦਾ ਬਈ, ਡਰਾਈਵਰੀ ਦਾ ਸਿਰਾ ਹੀ ਮੰਨ ਕੇ ਥਾਂ ਤੋਂ ਹੀ ਘੁਮਾ ਦਿੰਦਾ। ਮੈਂ ਹੋਰ ਪੰਪ 'ਚ ਤੜਕੇ ਹਨੇਰੇ ਉੱਠ ਖੜ, ਮੈਨੂੰ ਹਨੇਰੇ ਠਾ ਲਿਓ ਮਾੜਾ ਜਿਹਾ। ਤੇ ਮਗਰੋਂ ਪਤਾ ਲੱਗਿਆ ਮੈਂ ਮੇਰੇ ਸਾਲੇ ਦਾ ਕੰਮ ਲੈਂਦੇ ਯਾਰ। ਉਹ ਉਮਰ ਹੀ ਇਹੋ ਜਿਹੀ ਹੁੰਦੀ, ਨਹੀਂ ਪਤਾ।
ਉਮਰ ਹੀ ਹੁੰਦੀ। ਪਹਿਲਾਂ ਜਵਾਕ ਪੰਪ ਪੰਪ ਚ ਆ ਜਾਂਦੇ ਸੀ ਨਾ।
ਹੁਣ ਨਹੀਂ ਆਉਂਦੇ ਬਈ, ਹੁਣ ਤਾਂ ਉਹੀ ਕਹਿੰਦੇ ਤਾਂ ਪੰਪ ਮਾਰਦਾ ਤੂੰ, ਮੈਂ ਕਹਿਣ ਨਹੀਂ ਦਿੰਦੇ ਕੰਮ।
ਹਾਂ
ਜੇ ਮਾੜਾ ਕਹਿੰਦੇ ਮੇਰਾ ਸ਼ੇਰ ਬਹੁਤ ਐ ਆਖਣ ਕਿਤਾ ਕੰਮ ਨਾ ਕਹੀਂ ਕੋਈ, ਤੂੰ ਸ਼ੇਰ ਕਹਿ ਚਾਹੇ ਮੈਨੂੰ ਗਿੱਦੜ ਕਹਿ, ਜਾਂਦੇ ਨਹੀਂ ਮੇਰੇ ਸਾਲੇ।
ਹਾਂ, ਪਹਿਲਾਂ ਵਾਲੇ ਜਵਾਕ ਭੋਲੇ ਸੀ ਨਾ।
ਪਹਿਲਾਂ ਵਾਲੇ ਜਵਾਕ ਭੋਲੇ ਸੀ, ਐਵੇਂ ਦੋਲੀ ਫਿਰਦੇ ਸੀ। ਜਾਂ ਮੇਰੇ ਵਰਗੇ ਨੂੰ ਕਹਿੰਦੇ ਸਾਈਕਲ ਦੇ ਦੇ, ਉਹਦੇ ਕੈਂਚੀ ਕੂੰਚੀ ਐਂ ਜੇ ਚੜ੍ਹ ਕੇ ਉਹਦੇ ਵਿੱਚ ਦੀ ਲੱਤ ਪਾ ਕੇ ਤੇ ਕੈਂਚੀ ਚਲਾਉਣ ਦੇ ਮਰੇ ਜਾ ਵੜਦੇ ਸੀ। ਜਿਹੜਾ ਮੈਨੂੰ ਸਾਡੇ ਘਰਾਂ ਦਾ ਸੇਠ ਹੁੰਦਾ ਸੀ, ਉਹਦੇ ਲੱਤ 'ਚ ਨੁਕਸ ਸੀ ਤੇ ਮੈਨੂੰ ਕਹਿੰਦਾ ਇਹ ਲਿਆ ਦੇ, ਮੈਂ ਕਿਹਾ ਰੋਜ਼ ਮੰਗਾਉਂਦਾ ਇਹ।
ਹਾਂ।
ਤੇ ਅਸੀਂ ਕਿਸੇ ਨਾਲ ਰਾਇ ਕਰ ਲਈ, ਉਹ ਕਹਿੰਦਾ ਮੈਨੂੰ ਪਿਆ ਦੀ। ਮੈਂ ਕਿਹਾ ਵੀ ਠੀਕ ਹੈ। ਕਹਿੰਦਾ ਤੈਨੂੰ ਮੈਂ ਹੋਲਾ ਹਾਲਾ ਖਵਾ, ਹੋਲਾ ਹੀ ਹੁੰਦੀਆਂ ਸੀ ਡਰਾਈ ਫਰੂਟ, ਉਹ ਛੋਲੇ ਜਿਹੜੇ ਬੂਟੇ ਪੱਟ ਕੇ ਉਹਦੇ ਵਿੱਚ ਉਹ। ਮੈਂ ਕਿਹਾ ਤੂੰ ਆ ਜੀ, ਮੈਂ ਕਿਹਾ ਇਹ ਕਹਿੰਦਾ ਤਾਂ ਇਹ ਮੰਗਾਉਣੋਂ ਹਟ ਜੂਗਾ। ਮੈਂ ਕਿਹਾ ਚੱਲ ਇਹ ਵੀ ਠੀਕ ਆ। ਮੈਂ ਜਮਾਂ ਕੋਲੇ ਜਾ ਕੇ ਉਹਦੇ ਇੰਨੀ ਕੁ ਛੱਡ ਕੇ ਤੇ ਬਾਕੀ ਤਾਂ ਉਹਨੂੰ ਪਿਆ ਤੀ ਮੈਂ, ਤੇ ਇੰਨੀ ਕੁ ਵਿੱਚ ਛੱਡ ਕੇ ਮੈਂ ਭਰ ਕੇ ਉਹਨੇ ਮੈਨੂੰ ਫੜਾਤੀ।
ਹੂੰ
ਤੇ ਮੈਂ ਜਦੋਂ ਕੋਲੇ ਜਾ ਵੜਿਆ ਤੇ ਮੈਂ ਸਾਈਕਲ ਤੋਂ ਉਤਰਨ ਲੱਗਿਆ, ਮੈਂ ਅੰਗੂਠਾ ਮਾਰਿਆ ਘੜੱਪ ਦੇ ਉਹਦੇ ਪੈਰਾਂ 'ਚ ਹੀ ਭੰਨ ਦਿੱਤੀ। ਮੈਨੂੰ ਆਂਹਦਾ ਯਾਰ ਤਾਂ ਜਮਾਂ ਹੀ ਮੂਰਖ ਆ ਯਾਰ, ਤੂੰ ਤਾਂ ਮੇਰਾ ਵਧੀਆ ਭੰਨਦਾ।
ਹੂੰ,
ਮੈਂ ਯਾਰ ਮੈਨੂੰ ਇੰਨੀ ਨਹੀਂ ਆਉਂਦਾ, ਮੈਂ ਤੈਨੂੰ ਆਖਿਆ ਨਾ ਮੈਨੂੰ ਥੋੜ੍ਹੀ ਡਰਾਈਵਰੀ ਘੱਟ ਆ, ਇਹ ਗਾਂਹ ਨੂੰ ਨਾ ਭੇਜਿਆ ਕਰ ਮੈਨੂੰ। ਮੈਂ ਭੇਜਣੋਂ ਹਟ ਜੂ। ਤੇ ਉਹਨੂੰ ਐਂ ਨਹੀਂ ਪਤਾ ਲੱਗਿਆ, ਮੈਂ ਉਹਨੂੰ ਪਿਆ ਤੀ। ਮੈਂ ਕਿਹਾ 5-4 ਦਿਨ ਸਮਾਨ ਖਵਾਊਗਾ, ਨਾਲੇ ਆਹ ਕੰਮ ਛੁੱਟਦਾ ਆਪਣਾ ਵੀ ਰੋਜ਼ ਕਹਿ ਦਿੰਦਾ ਵੀ ਸ਼ੇਰਾ ਉਰੇ ਆ, ਨਾ ਇਹਨੂੰ ਜਵਾਬ ਦੇਣਾ ਜੋਗਾ ਚਾਚਾ ਤਾਇਆ ਕਰਕੇ।
ਹਾਂ, ਫਿਰ ਉਹ ਤੋਂ ਬਾਅਦ ਨਹੀਂ ਭੇਜਿਆ।
ਨਹੀਂ ਉਸ ਤੋਂ ਬਾਅਦ ਉਹਨੇ ਕੀ ਭੇਜਣਾ ਜੀ, ਹੁਣ ਉਹਦਾ 80 'ਚ ਪਾਤਾ ਪਾਣੀ ਉਹਦੇ, ਮੈਂ ਆਪ ਦਾ ਖਾਣ ਨੂੰ ਥਾਂ ਕਰ ਲਿਆ 15 ਦਿਨਾਂ ਦਾ। ਮੈਂ ਨਾਲੇ ਦੋ ਕੰਮ ਹੋ ਗਏ, ਤਰਕੀਬ ਲੜਾਈ, ਮੈਂ ਦੋ ਕੰਮ ਹੋ ਜਾਣਗੇ, ਨਾਲੇ ਆਪ ਨੂੰ ਖਾਣ ਨੂੰ ਥਾਂ ਬਣੂ, ਨਾਲੇ ਇਹ ਮੰਗਾਉਣੋਂ ਹਟ ਜੂ।
ਹੂੰ। ਨਾਨਕੇ ਕਿੱਥੇ ਤੁਹਾਡੇ?
ਮੇਰੇ ਸ਼ੇਰਗੜ੍ਹ ਜੀ
ਅੱਛਾ, ਉਦੋਂ ਉੱਥੇ
ਉਧਰ ਕੋਲੇ ਵਾਲੀਆਂ ਗੱਡੀਆਂ ਜਾਂਦੀਆਂ ਹੁੰਦੀਆਂ ਬਾਈ, ਮੂੰਹ ਕਾਲਾ ਕਾਲਾ ਹੋ ਜਾਂਦਾ, ਕੋਲਾ ਸੁੱਟਦੀਆਂ ਸੀ ਮੇਰੇ ਸਾਲੇ ਦੀਆਂ।
ਆਇਆ।
ਉਹ ਐਂ ਨੂੰ ਜਾਂਦੇ ਇੱਧਰ ਦੀ ਐ, ਕਾਲਿਆਂ ਵਾਲੀ ਜਾਂਦੀ ਹੁੰਦੀ ਸੀ ਉਹ, ਉਹੀ ਜਾਂਦੀ।
ਅੱਛਾ
ਬੱਸਾਂ ਬੁੱਸਾਂ ਤਾਂ ਹੈ ਨਹੀਂ ਸੀ ਜਦੋਂ ਅਸੀਂ ਜਾਂਦੇ ਹੁੰਦੇ। ਪਹਿਲਾਂ ਤਾਂ ਇੱਥੇ ਸ਼ਰਤਾਂ ਰੱਖਦੇ ਨਾਨਕੇ ਸਾਡੇ, ਭਾਈ ਸ਼ਰਾਰਤ ਨਹੀਂ ਕਰਨੀ ਤੂੰ, ਐਂ ਪੰਜ ਚਾਰ ਸ਼ਰਤਾਂ ਪੰਚਾਇਤ 'ਚ ਲਿਜਾਂਦਾ ਹੁੰਦਾ ਜਿਵੇਂ ਛੁੱਟੀਆਂ 'ਚ ਵੀ ਇਹ ਨਹੀਂ ਕਰਨਾ ਵੀ ਲਾਂਭਾ। ਮੈਂ ਆਖਿਆ ਯਾਰ ਤੂੰ ਲੈ ਚੱਲ ਜੇ ਲਿਜਾਣਾ ਤਾਂ, ਤੇ ਇੱਥੋਂ 4 ਦਿਨ ਕੋਈ ਹੋਰ ਪਾਸੇ ਲਾਇਆ ਆਵਾਂਗੇ ਤੇ ਚੱਲ ਤੂੰ। ਸਾਡਾ ਬਜ਼ੁਰਗ ਥੋੜ੍ਹਾ ਜਿਹਾ ਕੱਬਾ ਸੀ, ਅਸੀਂ ਐਂ ਹੁੰਦੇ ਵੀ ਚੱਲ ਇੱਥੇ ਸਕੂਲ ਦੇ ਕੰਮ ਨੂੰ ਕਹੀ ਜਾਊਗਾ ਵੀ ਕਰੋ ਕਰੋ, ਉੱਥੇ ਚੱਲਦੇ ਆਪਣੀ ਮਰਜ਼ੀ ਨਾਲ ਕਰਾਂਗੇ। ਉਹ ਇੱਥੇ ਸ਼ਰਤਾਂ ਰੱਖਣ, ਫਿਰ ਉੱਤਰਦੇ ਰਾਹ 'ਚ ਕਰਦੇ ਜਾਂਦੇ ਸੀ। ਉਦੋਂ ਕਿਆ ਉੱਥੇ ਇੱਥੋਂ ਜਾ ਕੇ ਅੱਧੋ ਜ਼ਿਆਦਾ ਬਠਿੰਡੇ ਘੁਮਾ ਆਉਂਦੇ ਸੀ ਉਹ, ਉੱਥੇ ਖੜ੍ਹੀ ਰਹਿੰਦੀ ਉਹ ਭਾਣ 2-2.5 ਘੰਟੇ।
ਅੱਛਾ,
ਉਹ ਉੱਥੋਂ ਚੱਲਦੀ ਕੋਈ 3 ਵਜੇ, ਇੱਥੋਂ 11:30 ਲੰਘਦੀ ਹੁੰਦੀ ਸੀ ਉਹ।
ਹਾਂ,
ਫਿਰ ਭਾਣ ਸਵਾਰੀ ਬਾਹਲੀ ਤਾਂ ਬੈਠੇ ਹੁੰਦੇ ਸੀ ਲੋਕ ਉਦੋਂ, ਇੰਨੀ ਸਵਾਰੀ ਹੁੰਦੀ ਸੀ ਡੱਬਿਆਂ ਦੇ ਉੱਤੇ।
ਅੱਛਾ, ਠੀਕ ਹੈ।
ਸਾਨੂੰ ਐਂ ਹੁੰਦਾ ਵੀ ਚੱਲ ਉਹਨੇ ਕਿਸੇ ਨੇ ਬਾਂਹ ਫੜ ਕੇ ਫੜਾਉਣਾ ਵੀ ਲੈ ਭਾਣਜਾ ਆਪਣਾ ਫੜ, ਤੇ ਅਸੀਂ ਵੀ ਬਹਿ ਜਾਣਾ ਰੇਲ ਗੱਡੀ ਦੇ ਉੱਤੇ। ਉਹ ਭਾਣਾ ਆਉਂਦੇ ਮੈਨੂੰ ਘਰਦਿਆਂ ਨੇ ਸਿਆਣ ਸਿਆਣ ਕੇ ਮੂੰਹ ਪੂੰਝ ਪੂੰਝ ਕੇ ਵੇਖਣਾ ਵੀ ਆਹ ਕਿਹੜਾ ਦੋਹਤਾ ਹੈ ਭਾਣ ਦਾ, ਤੇ ਕੋਲਾ ਪਾਇਆ ਪਿਆ ਕਾਲਾ ਹੋ ਜਾਂਦਾ। ਉਹ ਕਹਿੰਦੇ ਪਿੱਛੇ ਦਾ ਆਇਆ ਸੀ ਭਾਣ ਨਾਲ ਬੱਗਾ ਜਿਹਾ ਸੀ ਯਾਰ, ਉਹ ਕੋਲਾ ਸਿੱਟਦੀ ਮਗਰਲੇ ਪਾਸੇ, ਗੱਡੀ ਉੱਡਦਾ ਸੀ ਬਰੀਕ ਬਰੀਕ, ਕਾਲੇ ਹੋ ਜਾਂਦੇ ਉਹਦੇ 'ਚ ਬਹਿ ਕੇ ਉੱਥੇ ਭਾਂਦੇ। ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਤਾਂ ਯਾਰ। ਇੱਥੋਂ ਧਨਾਨ ਨੂੰ ਹੋ ਕੇ ਘੱਲਦੇ, ਉਹ ਕਹਿੰਦੇ ਵੀ ਆਹ ਕਿਹੜਾ ਮੇਰਾ ਸਾਲਾ ਕਾਲਾ ਹੋਇਆ ਫਿਰਦਾ।
ਉਹ ਕੋਲੇ ਵਾਲੀਆਂ ਗੱਡੀਆਂ ਕਿਹੜੀਆਂ ਭਰਾਵਾ, ਕਿਹੜਾ ਏਸੀ ਡੱਬਿਆਂ 'ਚ ਬਹਿ ਕੇ ਜਾਂਦੇ, ਉਹ ਹਾਲਾਤ ਹੀ ਇਹੋ ਜਿਹੇ ਸਾਲੇ।
ਉਹ ਰਾਤ ਹੀ ਹੈ ਜੀ ਨਾ।
ਚਾਅ ਹੀ ਬਸ ਇੰਨਾ ਹੁੰਦਾ ਸੀ ਮੈਂ ਆਪਦੇ ਨਾਨਕੇ ਚੱਲਿਆ ਯਾਰ।
ਤੇ ਉਹਨਾਂ ਦੀਆਂ ਹਦਾਇਤਾਂ ਵਾਲੀਆਂ ਹੁੰਦੀਆਂ ਸੀ ਨਾ।
ਉਹ ਬਸ ਸ਼ਰਤਾਂ ਹੀ ਰੱਖੀ ਜਾਂਦੇ, ਜੋ ਉਹਦੀ ਕਹਿੰਦੇ ਵੀ ਅਸੀਂ ਛੱਡਿਆ ਵਾਂਗੇ, ਅਸੀਂ ਕਹਿੰਦੇ ਭਰਾਵਾ ਗਲਤੀ ਹੋ ਗਈ ਵੀ ਹੁਣ ਤੂੰ ਗਾਂਹ ਨੂੰ ਨਹੀਂ ਕਰਦੇ, ਵੀ 5-4 ਦਿਨ ਹੋਰ ਕੱਟ ਲਈਏ ਤੇ ਯਾਰ ਇਹ ਭਜਾਉਣਗੇ ਕੰਮ ਇਹ।
ਫਿਰ ਹਰ ਛੁੱਟੀਆਂ ਜਾਂਦੇ ਹੁੰਦੇ ਸੀ, ਹਰ ਛੁੱਟੀਆਂ 'ਚ।
ਬਾਈ ਉੱਥੇ ਹੀ ਜਾਣਾ ਹੋਰ, ਬਸ ਨਾਨਕੇ ਚੱਲਦੇ ਜਾਂ ਭੂਆ ਕੋਲੇ, ਬਸ ਦੋ ਹੀ ਸੀ।
ਹੂੰ
ਭੂਆ ਦੇ ਮੁੰਡੇ ਵੀ ਬਰਾਬਰ ਸੀ, ਉਹ ਵੀ ਹੱਥ ਖੜੇ ਕਰ ਜਾਂਦੇ ਜਿਵੇਂ ਬਰੱਪਣ ਕਰਦਾ ਹੁੰਦਾ ਚੰਦਨ ਦੀ ਲੱਕੜ ਨੂੰ, ਵੀ ਪੁਲਿਸ ਨੇ ਘੇਰਾ ਪਾਇਆ ਹੁੰਦਾ, ਉਹ ਵੀ ਕਹਿੰਦੀ ਵੀ ਲੈ ਜਾਓ ਇਹਨੂੰ।
ਹੂੰ
11 ਵਾਲੀ ਉੱਧਰ ਨੂੰ ਜਾਂਦੀ ਸੀ, ਇੱਧਰੋਂ ਆ ਕੇ ਆਏ ਨੂੰ ਉਹ ਕਹਿੰਦੀ ਲੱਦਦੇ ਆ ਇੱਧਰੋਂ, ਇੱਥੇ ਸਾਡੀ ਪਾਰਸਲ ਬਿਲਟੀ ਹੋ ਜਾਂਦੇ ਸੀ ਅਸੀਂ। ਪੂਰੇ ਬਜ਼ੁਰਗ ਆਪਦਾ ਚੜਾ ਆਉਂਦੇ ਵੀ ਚੱਲ ਤੁਸੀਂ ਛੱਡ ਆਵਾਂਗੇ।
ਉਦੋਂ ਫੋਨ ਫਾਨ ਨਹੀਂ ਹੁੰਦੇ, ਨਹੀਂ ਤਾਂ ਫੋਨ ਤੇ ਹੀ ਬੰਦਾ ਕਹਿ ਜਾਂਦਾ।
ਨਹੀਂ ਬਾਈ ਉਦੋਂ ਪਰ ਤਾਂ ਹੀ ਮੋਹ ਵੱਧ ਸੀ ਬਾਈ, ਹੁਣ ਫੋਨ ਤਾਂ ਰੋਜ਼ ਹੋਈ ਜਾਂਦੇ ਕੌਣ, ਤਾਂ ਹੀ ਤਲਾਕ ਤੱਪੇ ਹੋਣ ਲੱਗੇ ਬਾਈ।
ਹਾਂ। ਹੂੰ।
ਨਹੀਂ ਕਿੱਥੇ ਹੁਣ ਤੇ ਹੁਣ ਹੀ ਬਾਈ ਜਦੋਂ ਸਾਰਾ ਦਿਨ ਵੀਡੀਓ ਕਾਲ ਹੀ ਲਾਈ ਰੱਖਣੀ ਆ।
ਇਹ ਕਦੋਂ ਹੋਣ ਲੱਗ ਗਏ?
ਗਾਈਡ ਬੱਚੇ ਨੂੰ ਤੁਸੀਂ ਤੁਹਾਡਾ ਉਹਦੀ ਮੈਰਿਜ ਕਰਤੀ, ਤਾਂ ਹੀ ਇਹ ਜ਼ਿਆਦਾ ਚੀਜ਼ਾਂ ਵੱਧ ਗਈਆਂ ਬਾਈ ਮੋਬਾਈਲਾਂ ਨੇ। ਅੱਗੇ ਬੰਦਾ ਜਾਂਦਾ, ਚਿੱਠੀ ਜਾਂਦੀ, ਮਹੀਨਾ ਤਾਂ ਜਾਂਦੀ ਨਹੀਂ ਸੀ। ਉਹ ਡਾਕੀਆ ਮੇਰੇ ਵਰਗਾ ਗੋਲੀਆਂ ਕਾਟਿਆਂ ਵਾਲਾ ਹੁੰਦਾ ਸੀ, ਉਹ ਧਿਆਨ ਨਾਲ 6 ਦਿਨ ਹੋ ਲਈ ਫਿਰਦਾ ਸੀ ਪਿੰਡ 'ਚ, ਭੁੱਲ ਜਾਂਦਾ ਵੀ ਯਾਰ ਕਿਹਦੇ ਘਰੇ ਜਾਣਾ ਸੀ ਮੈਂ। ਤੇ ਮੋਹ ਵਧਣਾ ਹੀ ਆ। ਅਗਲੇ ਸਵਾ ਮਹੀਨੇ ਮਗਰੋਂ ਚਿੱਠੀ ਅਗਲਾ ਉਹ ਪੜ੍ਹਦਾ ਸੀ ਵੀ ਆਇਆ ਆਇਆ ਫਲਾਨਾ, ਉਹ ਚੱਲ ਰਾਤ ਐਂ ਲੱਗਦਾ ਵੀ ਯਾਰ ਪਤਾ ਨਹੀਂ ਕਿੰਨਾ ਕੁ ਅੰਦਰ ਮੇਰੇ ਉਹ ਹੋ ਗਿਆ, ਇੰਨਾ ਮੋਹ ਹੁੰਦਾ ਸੀ। ਤੇ ਹੁਣ ਅਗਲਾ ਭਾਈ ਘੰਟੇ ਘੰਟੇ ਮਗਰੋਂ ਵੀਡੀਓ ਕਾਲ ਲੱਗਦਾ, ਜਦੋਂ ਸਾਹਮਣੇ ਮੱਥੇ ਮਿਲਦਾ ਉਦੋਂ ਨੂੰ ਅਗਲਾ ਲੜਾਈ ਹੋ ਜਾਂਦੀ ਹੈ।
ਹੂੰ ਹੂੰ ਫੋਨ ਤੇ ਵੇਲਾ ਹਨਾ।
ਕਾਵਾਂ ਨੂੰ ਲੋਕ ਪੈਂਦੇ ਆਏ ਆ, ਹੁਣ ਕਿਹੜਾ ਕਾਂ ਬਾਈ ਕਿਸ ਨਹੀਂ ਛੱਡਿਆ, ਕਾਂ ਨਾ ਮਾਂ ਨਾ ਗਾਂ ਕੁਛ ਨਹੀਂ ਛੱਡੀ।
ਹਾਂ,
ਹੈਂ, ਕਾਵਾਂ ਦੇ ਸੁਨੇਹੇ ਭੇਜਦੇ ਲੋਕੀ, ਕੁਛ ਕਰਦੇ ਵੀ ਅੱਜ ਕੋਈ ਆਊਗਾ ਜਾਂ ਕੋਈ ਕਾਂ ਬੈਠਾ, ਕੁਛ ਨਹੀਂ ਬਾਈ, ਕੋਈ ਆਈਡੀਆ ਨਹੀਂ।
ਅੱਗੇ ਬਨੇਰੇ ਤੇ ਕੰਮ ਪੈਂਦਾ, ਲੋਕ ਕਹਿੰਦੇ ਮਾਮਾ ਆਊ ਹਨਾ।
ਹਾਂ
ਹੁਣ
ਹੁਣ ਬਹਿੰਦੇ ਹੀ ਨਹੀਂ ਬਨੇਰੇ ਹੀ ਨਹੀਂ ਕਿਸੇ ਦੇ, ਕਾਂ ਬੈਠੂ ਕਾਹਦੇ ਬਾਈ, ਟਾਵਰਾਂ ਦੇ ਹੋ ਗਏ, ਉੱਡ ਗਏ ਉਹ, ਛੱਡਿਆ ਨਹੀਂ ਲੋਕਾਂ ਨੇ, ਕੋਈ ਦਰਖਤ ਨਹੀਂ ਛੱਡਿਆ, ਬੈਠੂ ਕਾਂ ਕਾਹਦੇ ਬਾਈ।
ਹੂੰ ਕਾਂ ਕਾਹਦੇ ਤੇ ਬੈਠੇ, ਇਹ ਸਾਰਾ ਕੁਝ ਹੀ ਬਦਲ ਗਿਆ ਹਨਾ।
ਅੱਗੇ ਦਰਖਤ ਹਰੇਕ ਘਰੇ ਸੀ, ਦਰਖਤ ਤੇ ਪਸ਼ੂ, ਪਸ਼ੂ ਹਰੇਕ ਰੱਖਦਾ, ਮਾੜੇ ਤੋਂ ਮਾੜਾ ਚੰਗੇ ਤੋਂ ਚੰਗਾ।
ਅੱਗੇ ਹਰੇਕ ਦੇ ਦਰਖਤ ਸੀ,
ਅਗਲਾ ਕਹਿੰਦਾ ਮਾੜਾ ਹੁੰਦਾ, ਅਗਲਾ ਦਾ ਪੱਠੇ ਪੁੱਠੇ ਪਾਈ ਜਾਵਾਂ, ਚੱਲ ਕੋਈ ਗਾਂ ਜਾਂ ਕੋਈ ਮੈਂ ਚੱਲ ਸਾਂਭੀ ਜਾਂਦੇ ਆ।
ਦੁੱਧ ਤਾਂ ਪੀਣ ਜੋਗਾ ਹੋ ਜੇ,
ਹੁਣ ਜਗ੍ਹਾ ਹੀ ਹੈ ਨਹੀਂ, ਉਹੀ ਜਗ੍ਹਾ ਉਹਦੇ ਜੇ 2-3 ਬੇਟੇ ਹੋ ਗਏ, ਤਿੰਨਾਂ 'ਚ ਵੰਡੀ ਗਈ, ਜਗ੍ਹਾ ਆਊ ਕਿੱਥੋਂ, ਨਵੀਂ ਬਣਾਈ ਕੋਈ ਨਹੀਂ। ਲੋਕਾਂ ਨੂੰ ਪਤਾ ਨਹੀਂ ਸੀ ਇੰਨਾ, ਲੋਕਾਂ ਨੇ ਉਹੀ ਵਾਂਗੂ ਦੇ ਦਿੱਤੀਆਂ ਉਹ ਜਗ੍ਹਾ, ਪਤਾ ਹੀ ਨਹੀਂ ਸੀ ਵੀ ਇੰਨਾ ਮੁੱਲ ਪਊਗਾ।
ਮੁਫਤ ਮੁਫਤ ਜਗਾ ਦੀਆਂ।
ਦਰਖਤ ਵੱਢੇ ਗਏ ਤਾਂ ਹੀ ਵੱਧ ਗਿਆ ਬਾਈ। ਅੱਗੇ ਲੋਕ ਮੋਹ ਘਟ ਗਿਆ, ਦਰਖਤ ਥੱਲੇ ਆ ਗਏ, ਜੇ ਦਰਖਤ ਲੱਗਿਆ ਉਹਦੇ ਥੱਲੇ ਕੋਈ ਹੋਰ ਆ ਗਿਆ, ਮੇਰੇ ਵਰਗਾ ਆ ਗਿਆ, ਤੁਹਾਡੇ ਵਰਗਾ ਲੰਘ ਗਿਆ, ਬਾਹਰ ਹੈ ਨਹੀਂ ਸੀ ਬਾਈ, ਮੋਹ ਵਧਣਾ ਹੀ ਸੀ। ਹੁਣ ਅਗਲਾ ਆਰਲਾ ਲਾ ਲੈਂਦਾ, ਅਗਲਾ ਦਾ ਬੁਲਾਵੇ ਹੀ ਨਾ ਸਾਨੂੰ ਤਾਂ ਇਹ, ਜਾਂ ਪਾਣੀ ਦੀ ਬਾਲਟੀ ਮੰਗੂ ਜਾਂ ਬਰਫ਼ ਦੇ ਕੋਈ ਨਾ ਕੋਈ ਕਹੂਗਾ, ਦੇਣਾ ਨਹੀਂ ਵੀ ਕਹਿੰਦਾ ਚਲੋ ਉਹਦਾ ਕਾਲਜਾ ਠਰਜੂ ਦੇ ਦਿਓ, ਫੜਾ ਦਿਓ, ਆਵਾਜ਼ ਮਾਰਦਾ ਤਾਂ
ਹੂੰ ਹੂੰ ਹੁਣ ਤਾਂ ਕੈਮਰੇ ਵੀ ਲੱਗ ਗਏ, ਵਿੱਚੋਂ ਵੇਖ ਲੈਂਦੇ ਵੀ ਕਿਹੜਾ ਆ ਗਿਆ
ਬਾਈ ਬਣਦੀ। ਨਾਲੀਆਂ ਨੇ ਲੋਕ ਬਹੁਤ ਲੜਾਏ ਆ ਵੀ ਆਪੇ ਪਾਣੀ ਪਿੱਛੇ ਜਾਂ ਸਾਡੇ ਕੂੜਾ ਕਰ ਦਿੰਦੇ ਆ ਜਾਂ ਹੈਗਾ, ਇਸ ਕੰਮ ਪਿੱਛੇ ਲੋਕ ਲੜੀ ਜਾਂਦੇ ਆ ਬਾਈ ਯਾਰ, ਕੀ ਇੱਥੇ ਨਾਲ ਕੀ ਇਹਨਾਂ ਪਾਣੀ ਦੀ ਬਾਲਟੀ ਮਾਰ ਕੇ ਗਾਂਹ ਤੁਰ ਤੋਂ ਕਿੱਡੀ ਗੱਲ ਆ।
ਕਿਵੇਂ। ਹੂੰ
ਇਹ ਲੋਕ ਇਹਨਾਂ ਗੱਲਾਂ 'ਚ ਆਪਦੇ ਵਿਗਾੜੀ ਬੈਠੇ ਆਪਦੇ ਆਂਢ ਗੁਆਂਢ ਵੀ ਹੋਰ ਵੀ।
ਪਹਿਲਾਂ ਐਂ ਵੀ ਹੁੰਦਾ ਸੀ ਨਾ, ਜਿਵੇਂ ਜਵਾਕ ਤੁਸੀਂ ਖੇਡਣ ਦੀ ਗੱਲ ਕੀਤੀ ਵੀ ਕੁੜੀਆਂ ਮੁੰਡੇ ਇਕੱਠੇ ਖੇਡਦੇ ਫਿਰਦੇ ਹੁੰਦੇ ਸੀ ਨਾ, ਉਦੋਂ ਕੋਈ ਫਰਕ ਨਹੀਂ ਸੀ।
ਹਾਂਜੀ। ਨਹੀਂ ਬਾਈ, ਉਦੋਂ ਮੁਟਿਆਰਾਂ ਕੁੜੀਆਂ ਖੇਡਦੇ ਬਾਈ ਯਾਰ ਸਾਡੇ ਇੱਥੇ, ਨਾ ਹੀ ਕੋਈ ਮਾਂ ਪਿਓ ਨੂੰ ਸੀ ਕੋਈ।
ਹਾਂ, ਮੁੰਡਿਆਂ ਦੇ ਮਨ 'ਚ ਵੀ ਹੈ ਨਹੀਂ ਸੀ ਨਾ, ਭੋਲੇ ਸੀ।
ਨਹੀਂ ਨਹੀਂ ਬਾਈ, ਪਤਾ ਹੀ ਨਹੀਂ ਸੀ ਇਹ ਚੀਜ਼ ਬਾਰੇ। ਮੋਬਾਈਲਾਂ ਨੇ ਗਾਲੇ ਬਾਈ, ਫੇਰ ਉਹੀ ਗੱਲ ਆ ਗਈ।
ਹੂੰ
ਮੋਬਾਈਲਾਂ ਨੇ ਗਾਲ ਤੇ ਜਮਾਂ ਮੋਹ ਤੋੜ ਤੇ ਉਹ ਹੋ ਗਿਆ। ਅਸੀਂ ਹੁਣ ਕੁੜੀਆਂ ਸਾਡੇ ਬਰਾਬਰ ਆ, ਬੱਚਿਆਂ ਵਾਲੇ ਉਹ ਆ, ਹੁਣ ਅਸੀਂ ਨਹੀਂ ਬੁਲਾਉਂਦੇ। ਇਹ ਭੈਣ ਦੇ ਹੁਣ ਆਖਣਗੇ ਸਾਡੀ ਫਰੈਂਡ ਹੈ। ਕੁੜੀ ਕਿਹੜੀ ਫਰੈਂਡ ਹੁੰਦੀ ਹੈ ਮੁੰਡੇ ਦੀ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੂੰ।